ਬਹੁਤ ਵਧੀਆ ਲੱਗਿਆ ਬਾਈ ਹੁਣਾਂ ਦੀ ਬੋਲ ਬਾਣੀ ਬਹੁਤ ਵਧੀਆ, ਬਹੁਤ ਵਧੀਆ ਡੀਲ ਕਰਦੇ ਬਾਈ ਹੋਣੀ। ਸਾਨੂੰ ਆਏ ਚਾਹ ਪਾਣੀ ਪਿਆਇਆ।
ਠੀਕ ਹੈ।
ਬਹੁਤ ਵਧੀਆ ਡੀਲਿੰਗ ਆ ਬਾਈ ਦੀ ਬਾਈ।
ਕਾਰ ਕਿਵੇਂ ਲੱਗੀ ਤੁਹਾਨੂੰ?
ਕਾਰ ਬਹੁਤ ਵਧੀਆ ਬਾਈ, ਚਲਾ ਕੇ ਵੇਖੀ। ਮੈਂ ਕਹਿੰਦਾ ਜੇ ਕਿਸੇ ਵੀਰ ਭਰਾ ਨੇ ਮੇਰੇ ਵਰਗੇ ਨੇ ਕਾਰ ਲੈਣੀ ਤੇ ਬਾਈ ਕੋਲੇ ਆਓ ਜਰੂਰ।
ਵੱਡੀ ਗੱਲ ਇਹ ਆ ਵੀ ਲੋਨ ਬਣਿਆ ਬਣਾਇਆ, ਗੱਡੀ ਦੇ ਵਿੱਚ ਲੋਨ ਹੋਇਆ ਹੋਊਗਾ, ਬਸ ਤੁਸੀਂ ਖਰੀਦ ਕੇ ਕਿਸ਼ਤਾਂ ਸ਼ੁਰੂ ਕਰ ਦੇਣੀਆਂ ਨੇ। ਲੈ ਮਿੱਤਰੋ, ਅੱਜ ਇਹੋ ਜਿਹੇ ਕਾਰ ਬਾਜ਼ਾਰ 'ਚ ਖੜੇ ਆ ਜਿਹੜੇ ਕਾਰਾਂ ਸੇਲ ਕਰਕੇ ਰੁਜ਼ਗਾਰ ਵੰਡਦੇ ਨੇ। ਸਿੱਧੂ ਕਾਰ ਬਾਜ਼ਾਰ ਮੋਹਾਲੀ ਦੇ ਵਿੱਚ ਖੜੇ ਆ ਇਸ ਟਾਈਮ। ਸਰਦਾਰ ਜਸਵੰਤ ਸਿੰਘ ਜੀ ਸਿੱਧੂ ਸਾਹਿਬ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ। ਵੀਰ ਗੁਰਵਿੰਦਰ ਸਿੰਘ ਜੀ ਫਿਰੋਜ਼ਪੁਰ ਤੋਂ। ਇਹ ਮੋਹਾਲੀ ਏਸੀਆਂ ਦਾ ਕੰਮ ਕਰਦੇ ਨੇ, ਹਨਾ ਜੀ? ਤੇ ਬਾਈ ਜੀ, ਆਹ ਕਿਵੇਂ ਵਿਚਾਰ ਆਇਆ ਵੀ ਹੁਣ ਆਪਾਂ ਗੱਡੀ ਵੀ ਲੈ ਲਈਏ ਤੇ ਕਿਸ ਕੰਮ ਲਈ ਲਈ ਆ?
ਬਾਈ, ਮੈਂ ਏਸੀਆਂ ਦਾ ਕੰਮ ਕਰਨ ਵਾਸਤੇ ਗੱਡੀ ਲੈਣੀ ਸੀ। ਮੈਂ ਸੋਚਿਆ ਵੀ ਆਪਾਂ ਇਹ ਗੱਡੀ ਲੈ ਲਈਏ, ਨਾਲ ਏਸੀਆਂ ਦਾ ਕੰਮ ਕਰ ਲਾਂਗੇ, ਨਾਲ ਇੱਧਰ ਚਲਾ ਲਾਂਗੇ ਜੀ।
ਜੀ ਬਿਲਕੁਲ। ਰੁਜ਼ਗਾਰ ਵੰਡਣ ਵਾਲੀ ਗੱਲ ਮੈਂ ਦੱਸ ਦਿੰਦਾ ਜੀ, ਇਹ ਸਿਰਫ ਤੇ ਸਿਰਫ ਟੈਕਸੀ ਕਾਰਾਂ ਦਾ ਕੰਮ ਕਰਦੇ ਨੇ। ਕਹਿਣ ਤੋਂ ਭਾਵ ਨੌਜਵਾਨਾਂ ਨੂੰ ਰੁਜ਼ਗਾਰ ਦਿੰਦੇ ਨੇ। ਇੱਕ ਤਾਂ ਹੁੰਦਾ ਸੀ ਸ਼ੌਂਕੀਆ ਕਰ ਲੈਂਦੇ, ਹਨਾ ਜੀ?
ਹਾਂਜੀ ਹਾਂਜੀ।
ਪਰ ਤੁਸੀਂ ਦਿੰਦੇ ਹੋ ਕੰਮ ਲਈ ਵੀ ਯਾਰ, ਕਮਾਓ ਇਹ ਤੇ।
ਕਮਾਓ ਲਈ ਵੀਰ ਜੀ, ਨਾਲ ਲੱਗੇ ਲਗਾਏ ਲੋਨ ਵੀਰ ਜੀ ਨਾਲ।
ਬਿਲਕੁਲ, ਅੱਛਾ ਜੀ, ਲੋਨ ਵੀ ਲੱਗਿਆ ਲਗਾਇਆ?
ਲੱਗਿਆ ਲਗਾਇਆ ਲੋਨ ਵੀਰ ਜੀ।
ਲਓ ਜੀ, ਵੱਡੀ ਗੱਲ ਇਹ ਆ ਵੀ ਲੋਨ ਬਣਿਆ ਬਣਾਇਆ, ਗੱਡੀ ਦੇ ਵਿੱਚ ਲੋਨ ਹੋਇਆ ਹੋਊਗਾ, ਬਸ ਤੁਸੀਂ ਖਰੀਦ ਕੇ ਕਿਸ਼ਤਾਂ ਸ਼ੁਰੂ ਕਰ ਦੇਣੀਆਂ ਨੇ ਡਾਊਨ ਪੇਮੈਂਟ ਦੇ ਕੇ, ਹਨਾ ਜੀ?
ਹਾਂਜੀ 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 ਬਾਈ ਜੀ।
ਪੂਰੀ ਵੀਡੀਓ ਵੀ ਦਿਖਾਵਾਂਗੇ, ਪੇਜ ਨਾਲ ਜੁੜੇ ਰਹੋ। ਬਾਕੀ ਗੱਲਬਾਤ ਪੂਰੀ ਵੀਡੀਓ ਤੇ ਕਰਦੇ ਆਂ। ਬਾਕੀ ਵੀਰ ਜੀ ਉਹਨਾਂ ਦਾ ਧੰਨਵਾਦ ਜ਼ਰੂਰ ਕਰਦੇ ਆਂ ਵੀ ਤੁਸੀਂ ਰੁਜ਼ਗਾਰ ਦਿੰਦੇ ਹੋ। ਗੱਡੀ ਦਿਓ ਜੀ ਵੀਰ ਉਹਨਾਂ ਨੂੰ। ਐਕਸਪੀਰੀਅੰਸ ਕਿਵੇਂ ਰਿਹਾ?
ਬਾਈ, ਬਹੁਤ ਵਧੀਆ ਲੱਗਿਆ ਬਾਈ ਹੁਣਾਂ ਦੀ ਬੋਲ ਬਾਣੀ ਬਹੁਤ ਵਧੀਆ, ਬਹੁਤ ਵਧੀਆ ਡੀਲ ਕਰਦੇ ਬਾਈ ਹੋਣੀ। ਸਾਨੂੰ ਆਏ ਚਾਹ ਪਾਣੀ ਪਿਆਇਆ।
ਠੀਕ ਹੈ।
ਬਹੁਤ ਵਧੀਆ ਡੀਲਿੰਗ ਆ ਬਾਈ ਦੀ ਬਾਈ।
ਕਾਰ ਕਿਵੇਂ ਲੱਗੀ ਤੁਹਾਨੂੰ?
ਕਾਰ ਬਹੁਤ ਵਧੀਆ ਬਾਈ, ਚਲਾ ਕੇ ਵੇਖੀ। ਮੈਂ ਕਹਿੰਦਾ ਜੇ ਕਿਸੇ ਵੀਰ ਭਰਾ ਨੇ ਮੇਰੇ ਵਰਗੇ ਨੇ ਕਾਰ ਲੈਣੀ ਤੇ ਬਾਈ ਕੋਲੇ ਆਓ ਜਰੂਰ।
ਜੀ ਬਿਲਕੁਲ, ਜਿਹੜੇ ਵੀਰਾਂ ਨੇ ਕੰਮ ਸ਼ੁਰੂ ਕਰਨਾਗਾ, ਇੱਕ ਵਾਰੀ ਸਕਰੀਨ ਤੇ ਨੰਬਰ ਦਿੱਤਾ ਹੋਇਆ, ਫੋਨ ਕਰਕੇ ਜਰੂਰ ਸੰਪਰਕ ਕਰ ਲਓ, ਤੁਹਾਨੂੰ ਵਧੀਆ ਕਾਰਾਂ ਮਿਲਣਗੀਆਂ ਤੇ ਸਸਤੇ ਭਾਅ 'ਚ ਮਿਲਣਗੀਆਂ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।